ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਆਹ ਦੀ ਫੀਲਿੰਗ ਆ ਰਹੀ ਹੁਣ ਆਂਟੀ ਤੁਹਾਡੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਾ ਲਿਆ ਚੂੜਾ,
ਕਿੰਨੇ ਲਿਆਂਦੀ ਉਹ?
ਆਸ ਕਰਦੇ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਰੰਗ ਸਿਰ ਨੂੰ ਲਾ ਲਾ ਗੂੜਾ।
ਨਹੀਂ, ਸਿਰ ਮੈਂ ਉਦਾਂ ਢੱਕ ਲੈਣਾ, ਸਿਰ ਦੀ ਕੋਈ ਗੱਲ ਨਹੀਂ।
ਘੁੰਡ ਕਢਾ, ਮਾਮੀ ਜੀ ਘੁੰਡ ਕੱਢ ਲਿਓ।
ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਬਸਕ੍ਰਾਈਬਰਾਂ ਨੂੰ ਬਹੁਤ ਬਹੁਤ ਵਧਾਈਆਂ ਵੀ ਸਾਡੇ ਆਂਟੀ ਦਾ ਵਿਆਹ ਹੋਣ ਲੱਗਾ, ਹਨਾ।
ਆ ਵੇਖ ਕਿੰਨਾ ਚਾਅ ਏ ਕੁੜੀ ਨੂੰ ਵਿਆਹ ਦਾ।
ਸੱਚੀ ਮੈਨੂੰ ਬਹੁਤ ਜ਼ਿਆਦਾ ਚਾਅ ਵਾ ਵੀ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਉਦੋਂ ਚੂੜਾ ਪਾਇਆ ਸੀ ਮਨਪ੍ਰੀਤ, ਉਹ ਤੋਂ ਬਾਅਦ ਲਾਇਆ, ਅੱਜ ਦੂਜੀ ਵਾਰ ਪਾਇਆ ਵਾ। ਤੇ ਹੁਣ ਤੇ ਕੁੜੀਆਂ ਕਿੰਨੀ ਕਿੰਨੀ ਵਾਰ ਚੂੜੇ ਬਦਲਦੀਆਂ, ਹਨਾ।
ਚੱਲ ਹੁਣ ਤੈਨੂੰ ਵੀ ਬਦਲਾਤਾ।
ਆ ਤਾਂ ਭੂਆ ਨੇ ਵੀ ਪਾਤਾ।
ਇਹ ਨਨਾਣ ਭਰਜਾਈ ਦਾ ਇਕੱਠਾ ਹੋਇਆ ਸੀ, ਨਨਾਣ ਭਰਜਾਈ ਦਾ ਇਕੱਠਾ ਹੋਇਆ ਸੀ ਵਿਆਹ ਉਦੋਂ।
ਉਹ ਇਕੱਠੇ ਕਰ ਦਿੰਦੇ ਹੁੰਦੇ ਸੀ ਕੁੜੀ ਭੈਣ ਭਰਾਵਾਂ ਦਾ, ਹਨਾ ਮਨਪ੍ਰੀਤ?
ਆਹੋ, ਇਕੱਠੇ ਹੀ ਬਣਾਉਂਦੇ ਆ।
ਨਹੀਂ ਨਹੀਂ, ਤੁਹਾਡਾ ਦੋਹਰੇ ਹੋਇਆ ਵਾ ਤੇ ਭੂਆ ਦਾ ਤੇ ਹੋਇਆ ਹੀ ਹੋਊਗਾ ਨਾ, ਤੇ
ਮੇਰਾ ਤੇ ਕਾਹਦਾ ਸੀ?
ਆ ਇਹ ਨਹੀਂ ਅਮਨ।
ਤਾਂ ਹੀ।
ਆਂਟੀ, ਤੂੰ ਤਾਂ ਤਿੰਨ ਵਾਰੀ ਚੂੜਾ ਪਾ ਲਿਆ।
ਹੈਂ, ਕਿੱਦਾਂ?
ਮੈਂ ਤੁਸੀਂ ਤਿੰਨ ਵਾਰੀ ਪਾ ਲਿਆ, ਤੁਹਾਡਾ ਦੋਹਰੇ ਹੋਇਆ ਕਹਿੰਦੇ।
ਹੈਂ?
ਆਹ ਤੇ ਦੋਰੇ ਉਦਾਂ ਮੈਂ ਪਾਈ- ਉਦਾਂ ਮੈਂ ਰੀਅਲ ਦੇ ਵਿੱਚ ਦੂਜੀ ਵਾਰ ਪਾਇਆ ਵਾ ਤੇ
ਇਹਦਾ ਥੋੜਾ ਹੀ।
ਹੂੰ।
ਵੀਡੀਓ ਸਮਝ ਲਓ ਫਿਰ ਤੀਜੀ ਵਾਰ ਹੋ ਗਿਆ।
ਹਾਂਜੀ।
ਅੱਗੇ ਨੀ ਪਾਇਆ ਸੀ?
ਨਹੀਂ, ਜਿੱਦਾਂ ਹੁਣ ਜਦੋਂ ਮਤਰੇਈ ਮਾਂ ਵਾਲਾ ਜਦੋਂ ਦੋਹਰੇ ਵਿਆਹੀ ਤੇ ਪਹਿਲਾਂ ਹੀ ਪਾਇਆ ਹੀ ਹੋਊਗਾ, ਇਹ ਗੱਲ ਵਾ ਨਾ।
ਹੂੰ ਹੂੰ ਹੂੰ।
ਤੇ ਮੈਨੂੰ ਤੇ ਆਪ ਬਹੁਤਾ ਹੀ ਸੋਹਣਾ ਲੱਗਣ ਡਿਆ ਚੂੜਾ ਪਾਇਆ ਤੇ ਵੇਖਿਆ ਕਿ ਦਿਖਾਈ
ਚੱਲ ਨਾ ਲਾਇਓ ਬਾਅਦ ਚ।
ਮੈਂ ਉਹਨਾਂ ਲਾਵੀਂ ਨਾ ਲਾਉਣ ਨਹੀਂ ਉਹ ਦੇਣਾ ਅੰਦਰ ਮੈਂ ਬੁੱਢੇ ਬਾਰੇ ਤੱਕ।
ਹੈ। ਤੇ ਘਰ ਦੇ ਘਰ ਮੇਰੀ ਗੱਲ ਸੁਣੋ, ਨਿਆਣਿਆਂ ਨੇ ਮੈਨੂੰ ਘਰ ਨਹੀਂ ਵੜਨ ਦੇਣਾ।
ਕਿਉਂ?
ਉਹਨਾਂ ਕਹਿਣਾ ਆਹ ਪਾਤਾ
ਉਹਨਾਂ ਨੂੰ ਕਹਿਣਾ ਮੈਂ, ਉਹਨਾਂ ਕਹਿਣਾ ਮਾਮੋ ਤੁਹਾਡੀ ਮਾਂ ਨਵੀਂ ਲਿਆਇਆ ਨਵੀਂ ਨਰੋਈ ਕਰਕੇ।
ਨਾ ਨਵਾਂ ਲਿਆਂਦਾ।
ਪ੍ਰੈਂਕ ਕਰ ਲੋ, ਪ੍ਰੈਂਕ
ਇਹ ਵੀ ਨਵਾਂ।
ਹੈ
ਕੀ ਆ।
ਮੁੜੀ ਵੇਖ ਰਹੀ ਆ।
ਪ੍ਰੈਂਕ ਕਰ ਲੋ।
ਅਜੇ ਮੈਂ ਮੇਕਅਪ ਕਰਨਾ ਵਾ, ਅਜੇ ਮੈਂ ਤਿਆਰ ਸ਼ਿਆਰ ਹੋਣਾ ਵਾ।
ਆਹੋ ਕੋਈ ਨਹੀਂ।
ਹਜੇ ਤੇ ਬੁੱਢੀ ਘੋੜੀ ਲਾਲ ਲਗਾਮ ਹੀ ਬਣੀ ਆ, ਅਜੇ ਤੇ ਚੱਜ ਨਾਲ ਤਿਆਰ ਹੋਊਂਗੀ ਫਿਰ।
ਉੱਥੇ ਹੀ।
ਇਹ
ਇਹ ਬਿਊਟੀ ਪਾਰਲਰ ਤਾਂ ਨਹੀਂ ਜਾਣਾ ਕਿਤੇ?
ਇਹ ਲੋਕੀ ਆਂਦੇ
ਨਹੀਂ, ਬਿਊਟੀ ਪਾਰਲਰ ਆ ਇੱਥੇ ਹੀ ਹੈਗੀ ਪਾਰਲਰ।
ਕਈ ਜਗ੍ਹਾ ਹੈ ਨਾ।
ਅੱਛਾ ਅੱਛਾ,
ਹੁਣ ਭੂਆ
ਨਹੀਂ, ਹੁਣ ਤੇ ਰਿਵਾਜ ਚੱਲ ਪਏ ਆ ਦੋਹਰੇ ਵਿਆਹ ਕਰਨ ਦੇ, ਮਾਂ ਪਿਓ ਦਾ ਵਿਆਹ ਕਰਦੇ ਵੇਖੀ।
ਟ੍ਰੈਂਡ ਹੀ ਹੋ ਗਿਆ ਹੁਣ।
ਹੈ ਕਿੰਨੇ ਸਾਲਾਂ ਬਾਅਦ ਕਰਦੇ ਆ?
ਹੁਣ ਟ੍ਰੈਂਡ ਆ।
ਘੱਟ ਤੋਂ ਘੱਟ ਪੱਚੀਵੀਂ ਐਨੀਵਰਸਰੀ ਤੇ ਕਰਨੀ ਚਾਹੀਦੀ ਹੈ
ਜਦੋਂ ਮਰਜ਼ੀ ਕਰ ਲਓ।
ਤੇ ਸਾਡੀ ਤੇ ਬੱਤੀ ਹੋ ਗਈ ਆ।
ਨਾ।
ਸਾਡੇ ਪਿੰਡ ਪੈਂਹਠ ਸਾਲਾਂ ਚ ਹੁਣ ਜਨਾਨੀ ਨੇ ਕਰਾਇਆ।
ਪੈਂਹਠ ਸਾਲ ਵਿਆਹ ਨੂੰ
ਚੱਲ ਪੈਂਤੀਵੀਂ ਕਰ ਲੈਨੇ ਆ।
ਆ ਪੈਂਹਠ ਸਾਲ ਆਪਣੀ ਉਮਰ ਹੋਣੀ ਆ।
ਆਪਣੀ ਉਮਰ।
ਆ ਤੇ ਚਲ ਗਈ ਫੇਰ ਥੋੜੀ ਥੋੜੀ ਹਫ਼ਤਿਆਂ ਨੇ ਕਰਾ ਲਿਆ ਭੈਣ ਵਿਆਹ।
ਅੱਛਾ, ਚੱਲ ਕੋਈ ਨਹੀਂ, ਫਿਰ ਆਪਾਂ ਹੁਣ ਪਚਵੰਜਾ ਸਾਲ ਚ ਸਾਹਿਬ ਸਿੰਘ ਕਰਾ ਲਾਂਗੇ, ਹਨਾ?
ਹੁਣ ਕਰਾਈ ਜਾਂਦੇ ਆ ਲੋਕੀ।
ਹੈਂ
ਪਚਵੰਜਾ ਸਾਲ ਚ ਕਰਾ ਲਾਂਗੇ ਆਪਾਂ ਆਪਣਾ ਦੋਹਰੇ ਵਿਆਹ।
ਨਹੀਂ, ਪੰਜਾਹ ਚ ਪੰਜਾਹ ਤੇ ਚੱਕਰਾਵਾਂਗੇ।
ਤੇ ਪੰਜਾਹ ਤੇ ਵੱਜ ਗਈ ਆ।
ਪੰਜਾਹ ਵਿਆਹ ਤੈਨੂੰ ਵੱਜੀ ਆ, ਵਿਆਹ ਨੂੰ ਥੋੜਾ ਵੱਜੀ ਆ।
ਤੀਹ ਤੀਹ ਆ ਹਜੇ।
ਹੈ ਆ ਨਹੀਂ, ਵਿਆਹ ਨੂੰ ਤੇ ਫੇਰ ਜੇ
ਨਹੀਂ ਨਹੀਂ,
ਨਹੀਂ ਨਹੀਂ, ਪੈਂਤੀਵੀਂ ਤੇ ਕਰਾ ਲਿਓ।
ਪੈਂਤੀ ਤੇ ਕਰਾ ਲਈਏ।
ਆਹੋ।
ਕਿ
ਆ ਤੇ ਪੈਂਤੀ ਵੀ ਤੇ ਹੋ ਚੱਲਿਆ, ਚੌਂਤੀ ਹੋ ਗਏ ਆ।
ਉਹ ਸਿਆਲ ਚ ਕਰਾਇਓ, ਹੁਣ ਠੰਡ ਗਰਮੀ ਬੜੀ ਹੈ।
ਲਾਉਣ ਲੱਗਿਆ ਕਿਉਂ ਹੈ ਨਹੀਂ ਲੱਗਦਾ ਹੁਣ।
ਸਾਹਿਬ ਆਖਣ ਡਿਆ ਸਿਆਲ ਚ ਕਰਾਇਓ, ਹੁਣ ਗਰਮੀ ਬੜੀ ਆ।
ਸਾਹਬ ਆਂਦਾ, ਸਾਹਬ ਕਦੋਂ ਕਰਾਈਏ?
ਅਗਲੀ ਚੂੜੀ ਪਾ ਲਾ।
ਹੈ।
ਸਿਆਲ ਚ ਮੈਂ
ਅਗਲੀ ਚੂੜੀ ਪਾ ਲਾ ਰਹਿਣ।
ਆਹੋ ਹਾਂ।
ਠੰਡ ਆ ਲੈਣ ਦੋ।
ਅੱਛਾ, ਆਹ ਨਾਲੇ ਆ
ਇੱਥੋਂ ਤੇ ਲਾਉਣੀਆਂ ਮੈਂ ਲਾਉਂਦੀ ਇੰਨੀਆਂ ਨੇ ਬੜੀ ਹੋਏ।
ਪੂਰਾ ਵਾਸਤੇ ਪੂਰਾ ਪ੍ਰੋਗਰਾਮ ਹੋਣਾ ਚਾਹੀਦਾ ਸਿਆਲ ਦੇ ਵਿੱਚ ਵਿਆਹ ਕਰਨਾ।
ਸਬਜ਼ੀਆਂ ਸੁਬਜ਼ੀਆਂ ਖਰਾਬ ਹੋ ਜਾਣੀਆਂ ਗਰਮੀਆਂ 'ਚ। ਉਹੀ ਤਾਂ ਸਬਜ਼ੀਆਂ ਖਰਾਬ ਹੋ ਜਾਂਦੀਆਂ ਗਰਮੀਆਂ 'ਚ। ਸਿਆਲ ਨੂੰ ਕਰਾਂਗੇ, ਨਾਲੇ ਸਬਸਕ੍ਰਾਈਬਰ ਨੂੰ ਸੱਦਾਂਗੇ ਸਾਰਿਆਂ ਨੂੰ।
ਆਹੋ, ਇਹ ਤੇ ਗੱਲ ਹੈ।
ਆਹ
ਸਿਆਲ ਨੂੰ ਕਰ
ਉਦੋਂ ਪੈਲਸ ਕਰਨਾ
ਐ ਤੇ
ਜਿਹੜਾ ਜਿਹੜਾ ਸਬਸਕ੍ਰਾਈਬਰ ਆਵੇ ਸੋਨੇ ਦੀ ਤੁਹਾਡੇ ਦੀ ਚੇਨ
ਪੈਣਾ ਵਧੀਆ।
ਆ ਲਓ।
ਕੋਈ।
ਨਹੀਂ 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 ਨਹੀਂ, ਕਿਸੇ ਸਬਸਕ੍ਰਾਈਬਰ ਕੋਲ ਲੈਣਾ ਕੱਖ ਨਹੀਂਗਾ, ਸਿਰਫ ਉਹਦਾ ਚਾਅ ਨਾਲ ਸੱਦਣਾ, ਵਿਆਹ ਵਿਖਾ ਲੈਣਾ।
ਗਰਮੀਆਂ ਨਹੀਂ ਸਿਆਲ ਚ।
ਬਸ ਪੈਸੇ ਲੈਣੇ।
ਬੁੱਢੇ ਬੁੱਢੜੀ ਦਾ ਵਿਆਹ ਤੇ ਸਾਨੂੰ ਗੋਡੇ ਗੋਡੇ ਚਾਅ।
ਹੂੰ।
ਹੈਂ,
ਉਦਾਂ ਸਾਡਾ ਅਸਲੀ ਵਿਆਹ ਨਵੰਬਰ 'ਚ ਹੋਇਆ ਸੀ।
ਇੰਨਾ ਇੱਥੇ ਤੇ ਲੋਕ ਕਰੀ ਜਾਂਦੇ।
ਨਵੰਬਰ ਚ ਕਰ
ਉਦੋਂ ਹੀ ਕਰ ਲਾਂਗੇ ਨਵੰਬਰ 'ਚ ਹੀ,
ਨਵੰਬਰ ਚ ਕਰ ਲਓਗਾ।
ਆਹੋ, ਉਸੇ ਤਰੀਕ ਦਾ ਰੱਖ
ਉਸੇ ਉਸੇ ਤਰੀਕ ਦਾ ਰੱਖ ਲਾਂਗੇ।
ਸਾਬੀ ਦੇ
ਲਾਂਗੇ।
ਆਹੋ, ਤੇ ਫੇਰ ਉਸੇ ਤੇ ਹੀ ਹੋਣਾ ਵਾ।
ਆਪਣੇ ਪੈਸਿਆਂ ਦੇ ਜਾਣਾ ਚਾਹੀਦਾ।
ਇਹ ਸੱਚੀ ਮੈਂ ਚੰਗੀ ਲੱਗ ਸੋਹਣੀ ਲੱਗਣ ਡਈ ਆ।
ਬਹੁਤ ਸੋਹਣੀ ਲੱਗਣੀ ਹੈ।
ਬਾਲੀ ਸੋਹਣੀ ਕੇ ਅਜੇ ਤੇ ਮੇਕਅਪ ਕਰਨਾ ਵਾ, ਇਹ ਤੇ ਮੁੜ ਕੇ ਉਲਟ ਉਲਟ ਡਿੱਗਣਾ।
ਜਾਓ ਕਰੋ।
ਮੈਂ
ਤੁਸੀਂ ਡਿੱਗਣਾ ਵਾ?
ਕੀ ਪਤਾ ਕਿੰਨੇ ਡਿੱਗਣਾ ਹੈ।
ਮੈਂ ਤਾਂ ਸੋਚਣ ਡਿਆ ਮੈਂ ਜਵਾਨੀ 'ਚ ਕਿੰਨੇ ਸੋਹਣੇ ਲੱਗਦੇ ਹੋਗੇ। ਮੈਂ ਜਵਾਨੀ ਵਿੱਚ ਵਿਆਹ ਉਦੋਂ ਕਿੰਨੇ ਸੋਹਣੇ ਲੱਗਦੇ ਹੋਗੇ।
ਬਹੁਤ ਜ਼ਿਆਦਾ।
ਆਹੋ, ਉਦੋਂ ਜ਼ਿਆਦਾ ਸੋਚ ਮੈਂ ਪਤਲੀ ਬਹੁਤ ਸੀ, ਹੁਣ ਤੇ ਮੋਟੀ ਬੜੀ ਹੋ ਗਈ ਆ।
ਉਦੋਂ ਪਤਲੇ ਸੀ ਨਾ ਫਿਰ ਤਾਂ ਕਰਕੇ। ਹੂੰ।
ਆਂਦਾ ਤੂੰ ਤਾਂ ਤਿਆਰ ਹੋਣਾ, ਉਲਟ ਉਲਟ ਡਿੱਗਣਗੇ। ਮੈਂ ਕੌਣ ਡਿੱਗਣ? ਕਹਿੰਦਾ ਪਤਾ ਨਹੀਂ ਕੌਣ ਡਿੱਗਣਾ।
ਨਹੀਂ ਨਹੀਂ, ਅਜੇ ਤੇ ਇਦਾਂ ਹੀ ਆ, ਅਜੇ ਤਿਆਰੀ ਸ਼ਿਆਰੀ ਕਰਨੀ ਆ।
ਆ ਚਲੋ ਕੋਈ ਨਹੀਂ, ਤਿਆਰੀ ਕਰਕੇ ਵਿਖਾਲਦੇ ਹੁਣ ਤੁਹਾਨੂੰ।
ਆਹ ਚਲੋ ਠੀਕ ਆ, ਤਿਆਰੀ ਕਰਕੇ ਵਿਖਾਲਦੇ ਆ ਵੀ ਕਿੱਦਾਂ ਦੀ ਲੱਗਦੀ ਹੈ।
ਆਹੋ, ਲੱਗਦੀ ਆ ਤੇ
ਅਮਰਜੀਤ, ਤੂੰ ਵੀ ਬੋਲਣਾ ਕੁਛ? ਹੂੰ ਲక్ష్ਮੀ, ਤੂੰ ਲਾ ਲਈ ਬਿੰਦੀ?
ਅਮਰਜੀਤ
ਤੁਹਾਨੂੰ ਕਿੰਨਾ ਕੁ ਹੋਇਆ ਵਿਆਹ ਦਾ ਚਾਅ ਆਂਟੀ ਦੇ ਦਾ?
ਹਾਂ ਲਾਲੀ,
ਆਂਟੀ ਦੇ ਵਿਆਹ ਦਾ ਕਿੰਨਾ ਚਾਅ ਤੁਹਾਨੂੰ?
ਬਹੁਤ ਚਾਅ ਹੈ ਹਮੇਂ।
ਹਾਂ
ਆਂਟੀ ਚੂੜਾ ਪੱਗ ਬਹੁਤ ਸੋਹਣੀ ਲੱਗ ਰਹੀ ਹੈ।
ਹਾਂ
ਅੰਕਲ ਨੂੰ ਤੇ ਆਖਿਆ, ਅੰਕਲ ਜੀ ਲਾਲ ਪੱਗ ਤੁਸੀਂ ਮੰਨ ਲਓ।
ਹਾਂ।
ਆਂਟੀ ਕਹਿੰਦੀ ਦਾੜੀ ਕਾਲੀ ਤੁਸੀਂ ਵੀ ਕਰ ਲਓ।
ਨਹੀਂ ਨਹੀਂ, ਹੋਰ ਕਿਸੇ ਨੂੰ ਵਿਖਾਲ ਦਾਂਗੇ। ਨਹੀਂ ਤੇ ਜੋਬਨ, ਤੂੰ ਫੋਨ ਤੇ ਲੱਗਾ ਓਏ।
ਪੱਕਾ ਨਹੀਂ ਪਤਾ ਕਿੱਦਾਂ।
ਹੂੰ
ਮੁੜ ਕੇ ਉਹੜਾ ਹੁੰਦੇ ਅੰਕਲ ਆਂਟੀ ਲੱਗਦਾ ਵੇ।
ਆਹ
ਨਹੀਂ, ਆ ਦੂਜਾ ਫੋਟੋ ਤੇ ਮੈਂ ਮਸਾ ਉਦਾਂ ਲਾ ਲੈਣਾ।
ਕਿਹੜਾ ਦੂਜੇ ਲਗਾਉਣਾ?
ਆ ਜਿਹੜਾ ਲక్ష్ਮੀ ਸਿਰ ਨੂੰ ਜਾ ਆ
ਬਾਹਰ ਹੋ ਗਈ ਆ,
ਸਿਰ ਨੂੰ ਬੋਲੋ ਨਾ।
ਉਹ ਤਾਂ ਉੱਥੇ ਕੀ ਆਪਾਂ ਮਸਾ ਕੁ ਰੰਗ
ਬਾਹਰ ਹੋ ਗਿਆ।
ਤਿਆਰੀ ਚੱਲਣ ਡਈ ਆ ਪੂਰੀ, ਮੁੜ ਕੇ ਤਿਆਰ ਹੋ ਜਾਣਗੇ ਤੇ ਫਿਰ ਤੁਹਾਨੂੰ ਵਿਖਾਲਦੇ ਆ। ਤਿਆਰ ਬਹਿਰ ਹੋ ਗਏ, ਲੈ ਤਿਆਰ ਬਹਿਰ ਹੋ ਗਏ ਤੇ ਡਈ ਹੁਣ ਫੋਟੋਆਂ ਖਿਚਾਉਣ।
ਦੂਜੇ ਪਾਸੇ ਲਗਾ।
ਸੁਣਿਆ ਆ ਕਰਾਂ, ਆ ਕਰਦਾ
ਨਹੀਂ, ਚੱਲ ਠੀਕ ਆ, ਠੀਕ ਕਰ ਕਰਤਾ ਠੀਕ।
ਲੈ ਕਿੰਨੀ ਕੁ ਫੀਲਿੰਗ ਆਉਣ ਡਈ ਵਿਆਹ ਦੀ?
ਬਸ। ਹੁਣ ਇਹ ਆ ਵੀ ਆਜੋ ਛੇ ਛੇਤੀ ਲੈ ਕੇ ਬਰਾਤ ਕੇ।
ਕਿਹਨੂੰ? ਮੈਂ ਤੇ ਆਇਆ ਹੀ ਆ ਕਿ ਬਰਾਤ ਨੂੰ ਕਰਨਾ ਇਹ ਹੁਣ ਚੋਰੀ ਚੜਾਵਾ ਕਰਨਾ ਇਹ ਤੇ।
ਉਹਦਾ ਥੋੜੇ ਚਿਰਾਂ ਚ ਆ ਜਿਹੜਾ ਮੂੰਹ ਏਦਾਂ ਲਮਕ ਗਿਆ ਵਾ, ਜਦੋਂ ਤੁਸੀਂ ਸਟਾਰਟਿੰਗ ਕੀਤੀ ਸੀ ਨਾ, ਉਦੋਂ ਨਹੀਂ ਆ ਕੋਈ ਲਮਕਾ ਲੁਮਕਾ, ਹਨਾ?
ਮੇਰਾ ਬੜਾ ਵਧੀਆ ਨਾ, ਉਦੋਂ ਨਹੀਂ ਹੈਗਾ, ਬਹੁਤ ਵਧੀਆ। ਦੋ ਸਾਲ ਤੇ ਹੋ ਗਏ, ਦੋ ਸਾਲਾਂ 'ਚ ਹੀ ਇੱਕਦਮ ਝੜ ਹੀ ਗਿਆ ਸਰੀਰ ਕੇ।
ਆਹੋ,
ਬੁੱਢੀ ਬੁੱਢੇ ਦਾ ਵਿਆਹ ਤੇ ਸਾਨੂੰ ਗੋਡੇ ਗੋਡੇ ਚਾਅ। ਚੱਲ ਬਹੁਤ ਵਧੀਆ।
ਠੀਕ ਆ,
ਬਿੰਦੀ ਥੋੜੀ ਜਿਹੀ ਥੱਲੇ ਚਾਹੀਦੀ ਆ, ਤਾਂ ਹੋ ਗਈ ਉੱਚੇ।
ਤਾਂ ਹੋ ਗਈ।
ਉਹ ਤੇ ਤੂੰ ਲਾਤੀ ਮੇਰੀ ਬੰਗਾਲਣਾ ਵਰਗੀ।
ਹਾਂ ਹਾਂ, ਇੱਥੇ
ਮੈਂ ਇੰਜ ਕਰਕੇ ਆਪੇ ਲਾ ਲੈਣੀ ਹੁੰਦੀ ਐ ਕਰਕੇ ਉਦਾਂ ਵੀ।
ਹਾਂ, ਚੰਗੀ ਆ, ਬਾਹਲੀ ਵਧੀਆ ਕਿ
ਸੋਹਣੀ ਲੱਗਣ ਡਈ, ਪਰ ਮੈਨੂੰ ਗਰਮੀ ਨਾਲ ਮੇਰੇ ਜੀਨ ਕੋ ਹੋ ਚੱਲਿਆ ਵਾ, ਇੰਨਾ ਚੁੱਭਣ ਡਿਆ।
ਤੇ ਗੁਜੀਤ ਨੂੰ ਕੁਛ ਤੇ ਜੀ ਦੀ ਨਹੀਂ ਕੋਈ ਗੱਲ ਵੀ।
ਹਾਂ,
ਜੀ ਨੂੰ ਇਹੀ ਕਹਿਣਾ ਇਹ ਆ ਵੀ ਫੀਲਿੰਗ ਤੇ ਵੇ ਕਿੱਡੀ ਵਧੀਆ ਹੁੰਦੀ ਵਿਆਹ ਵਾਲੀ।
ਭੂਆ ਜੀ, ਅੱਜ ਤੁਸੀਂ ਵੀ ਲਾਗੇ ਨਾ ਆਪਣੀ ਭਾਬੀ ਦੇ,
ਭੂਆ ਜੀ ਫੋਨ ਕਰਨ ਡਏ ਆ।
ਹਾਂਜੀ, ਕਰ ਲਿਆ ਬਸ।
ਅੱਛਾ,
ਇੱਥੇ ਲੱਗੀ ਤੇ ਕਿੰਨਾ ਚਿਰ ਤੱਕ ਰਹਿਣਾ।
ਆਪਣੀ ਭਾਬੀ ਲਾਗੇ ਆ ਜਾਓ।
ਆ ਜਾਓ ਬੀਬੀ ਨਨਾਣ ਜੀ, ਹੁਣ ਤੇ ਚਾਅ ਬੜਾ, ਮੁੜ ਕੇ ਭਾਵੇਂ ਲੜ ਲੜ ਮਰੀਏ।
ਹਾਂਜੀ ਹਾਂਜੀ ਹਾਂਜੀ।
ਅਮਰਜੀਤ ਆਪਣੇ ਕੰਮਾਂ 'ਚ ਰੁੱਝੀ ਵੇਖ ਲੈ, ਬਾਹਰ ਵਿਆਹ ਹੋ ਚੱਲਿਆ ਈ ਓ।
ਹੋਰ ਇਹਨੂੰ ਕੀ?
ਆ ਜਾ ਗਾ
ਇੱਥੇ ਉਹ ਡੇ ਆਂਟੀ।
ਲੋ ਤੇ ਲੋ ਤੁਹਾਡੀ
ਨਨਾਣ ਭਰਜਾਈ, ਹੁਣ ਤੇ ਫੋਟੋਆਂ ਖਿਚਾਓ ਹਾਂ, ਮੁੜ ਕੇ ਘੜੀ ਨੂੰ ਲੜਨਾ ਤੁਸੀਂ ਵੀਡੀਓ 'ਚ।
ਗੱਲਾਂ ਬਾਤਾਂ ਕਰਦੀਆਂ।
ਗੱਲ ਬਾਤ ਕਰੀਏ ਆਪਾਂ।
ਕੀ ਕਰਨ ਦੇ ਭੈਣ ਜੀ ਮਿਸਤਰੀ ਤੁਹਾਡੇ?
ਮਿਸਤਰੀ ਦੇ ਕੰਮ ਭੈਣ ਜੀ, ਸ- ਭਾਬੀ ਜੀ, ਥੋੜਾ ਜਿਹਾ ਰਹਿ ਗਿਆ ਵਾ ਤੇ ਉਹ ਡਏ ਆ ਕਰਨ, ਬਸ ਦੋ ਇੱਕ ਦਿਨ ਦਾ ਕੰਮ ਆ, ਫਿਰ ਮੁੱਕ ਜਾਣਾ, ਫਿਰ ਬਸ ਹੋ ਗਿਆ।
ਅੱਛਾ ਅੱਛਾ, ਚੱਲ ਵਧੀਆ ਵਾ, ਆਵਾਂਗੇ ਕਿਸੇ ਦਿਨ ਵੇਖਣ ਤੁਹਾਡੇ ਵੀ।
ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ ਵੀ ਤੁਸੀਂ ਆਇਓ।
ਪਰ ਮੇਰਾ ਤੇਰਾ ਚੂੜਾ ਸੋਹਣਾ ਲੱਗਣ ਡਿਆ।
ਬਹੁਤ ਵਧੀਆ, ਮੇਰਾ ਚੰਗਾ।
ਹਾਂ, ਤੁਹਾਡਾ ਵੀ ਬਹੁਤ ਸੋਹਣਾ, ਤੁਹਾਡਾ ਚੰਗਾ ਪਰ ਸਾਡਾ ਜ਼ਿਆਦਾ ਸੋਹਣਾ ਵਾ।
ਤੁਹਾਡਾ ਵੀ ਚੰਗਾ।
ਕਿਉਂ?
ਇੱਕ ਵਾਰ ਨਾ ਸਾਡੇ ਬੀਬੀ ਦਾ ਭਤੀਜਾ ਵਾ ਨਾ, ਉਹਨਾਂ ਦੇ ਘਰ ਗਾੜੀ ਸੌ- ਉਹਦੇ ਉਹਦੇ ਸਾਲੇ ਦੇ ਘਰ ਮੁੰਡਾ ਹੋਇਆ ਤੇ ਸਾਡਾ ਮਾਮਾ ਜੀ ਹੁਣ ਸਾਰੇ ਜਣੇ ਵੇਖਣ ਗਏ ਤੇ ਉਹ ਆਪਣਾ ਨਿਆਣਾ ਲੈ ਕੇ ਲਾਗੇ ਆ ਗਏ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ, ਵੇਖੋ ਵੇਖੋ ਮਾਸੜ ਜੀ, ਕਿੰਨਾ ਸੋਹਣਾ ਵਾ।
ਹੂੰ ਹੂੰ।
ਆਂਦਾ, ਤੁਹਾਡਾ ਵੀ ਚੰਗਾ ਵਾ ਪਰ ਸਾਡਾ ਜ਼ਿਆਦਾ ਸੋਹਣਾ ਵਾ।
ਕਿਉਂ?
ਵੀ ਉਹਨਾਂ ਦਾ ਵੀ ਇੱਕੋ ਜਿਹੇ ਹੀ ਨਿਆਣੇ ਤੇ ਉਹ ਗੱਲ ਚੂੜੇ ਦੀ ਆ ਵੀ ਤੁਹਾਡਾ ਵੀ ਚੰਗਾ ਚੂੜਾ ਪਰ ਮੇਰਾ ਜ਼ਿਆ- ਮੇਰਾ ਜ਼ਿਆਦਾ ਸੋਹਣਾ ਵਾ।
ਆਪਣਾ ਚੰਗਾ ਹੀ ਹਾਂ, ਆਪਣਾ ਚਲੋ ਜੀ, ਇਦਾਂ ਹੀ ਵਧੀਆ, ਇਦਾਂ ਹੀ ਵਧੀਆ, ਵਧੀਆ ਮੈਨੂੰ
ਤਾਂ ਆਪਣਾ ਹੀ ਸਲਾਹੁਣ ਵਾਲੀ ਗੱਲ ਹੁੰਦੀ ਆ। ਹਾਂ,
ਫੋਟੋ ਖਿੱਚ ਲਈ ਕੁੜੀ?
ਆਪਣਾ ਸੋਹਣਾ ਲੱਗਾ।
ਹੈ
ਮੈਂ ਫੋਟੋ ਖਿੱਚੀ ਗਈ ਆ।
ਤੇ ਤੁਸੀਂ ਕੀ ਕਰਨ ਡਏ ਆ?
ਆਹ ਤਾਂ ਪੈਂਟ ਆਈ ਜਾਂਦਾ ਮੈਨੂੰ ਸ਼ੱਕੀ ਆ।
ਵੀਡੀਓ ਬਣਾਉਣ ਡਿਆ, ਵੀਡੀਓ ਬਣਾਉਣ ਡਏ ਆ।
ਪਰ ਗਰਮੀ ਨਾਲ ਜਾਨ ਨਿਕਲ ਚੱਲੀ।
ਇੱਥੇ ਕੀ ਹੋਣੀ ਆ?
ਚਲੋ ਬੱਸ 'ਚ ਜਾਓ ਫਿਰ ਤੁਸੀਂ ਅੰਦਰ।
ਕਰੋ
ਫੋਟੋ ਖਿੱਚਣੀ
ਹੂੰ।
ਨਾ, ਇੱਥੇ ਕੀ ਹੁੰਦੀ ਪੈਂਟ?
ਨਹੀਂ ਤੇ ਜਿੰਨੀ ਆਊਗੀ ਉਨੀ ਪਾ ਲੂਗਾ, ਬਾਕੀ ਰਹਿਣ ਦੂੰਗਾ।
ਨਾ ਉਹ ਠਾਕ ਨਾ ਦਾ ਸੇਬਾ ਬੰਨ ਲੂੰਗਾ।
ਜਿੰਨੀ ਆਊਗੀ ਉਨੀ ਪਾ ਲਿਓ ਨਾ
ਆਹ
ਨਹੀਂ, ਆਈ ਜਾਣੀ ਆ,
ਤੇ ਬਾਕੀ ਇੱਕ ਝੱਗਾ ਆ ਜਾਣਾ ਕਮੀਜ਼।
ਆਹੋ, ਖਿੱਚ ਖੁੱਚ ਕੇ ਕਰੋ।
ਆਈ ਜਾਣੀ ਆ, ਆਈ ਜਾਣੀ।
ਚਲੋ ਚਲੋ ਗਰਮੀ।
ਟਰਾਈ ਤੇ ਕਰੋ,
ਚਲੋ ਤਿਆਰੀ,
ਲਾ ਮੈਨੂੰ।
ਟਰਾਈ ਤੇ ਕਰੋ।
ਚਲੋ ਹੁਣ ਮੇਰੀ ਤਿਆਰੀ ਹੋਣ ਲੱਗੀ ਆ ਹੁਣ ਇਹਨਾਂ ਨੇ।
ਨਹੀਂ, ਮੇਰੀ ਗੱਲ ਸੁਣ, ਤੁਹਾਡੀਆਂ ਪੈਂਟ ਸ਼ਰਟਾਂ ਤਾਂ ਹੈਗੀਆਂ ਤੇ ਸਹੀ, ਕਿੰਨੀਆਂ ਸੀ
ਆਹੋ ਤੇ
ਪਾਇਓ ਨਾ।
ਤੇ ਕਿਤੇ ਰੱਖੀਆਂ ਏਦਾਂ ਹੀ ਵਾੜ ਵੂੜ ਕੇ ਹੀ ਕਿ ਕਿਹੜੀਆਂ ਪਾਉਂਦੇ ਆ ਕਿੰਨਾ ਚਿਰ ਤੋਂ?
ਆਹੋ, ਤੁਹਾਡੀਆਂ ਤੇ ਨੌਵਾਂ ਝੱਟ ਸਫਾਈ ਕਰ ਦਿੰਦੀਆਂ ਵਾ ਤੇ ਤੁਹਾਨੂੰ ਉਹਨਾਂ ਨੂੰ ਪਤਾ ਹੀ ਹੋਣਾ ਵਾ ਕਿੱਥੇ ਹੋਣੀਆਂ।
ਆਹੋ, ਹੈਗੀਆਂ ਤਾਂ ਸਹੀ ਆ। ਉਹ ਉਹ ਵੀ ਗੁਰਸਾਹਿਬ ਸਿੰਘ ਨੇ ਦੋ ਹਜ਼ਾਰ ਪੰਦਰਾਂ ਦੀ ਪਾਈ ਆ ਪੈਂਟ ਸ਼ਰਟ।
ਬੱਲੇ ਬੱਲੇ, ਇੰਨੀ ਇੰਨੀ ਪੁਰਾਣੀ?
ਹਾਂ, ਜਦੋਂ ਹਾਂ ਉਹ ਮੁੜ ਕੇ ਪਾਈ, ਮੁੜ ਕੇ ਕੁੜਤੇ ਪਜਾਮੇ ਬਸ ਲਾਸਟ ਦੋ ਹਜ਼ਾਰ ਪੰਦਰਾਂ ਚ ਪਾਈ ਸੀ,
ਉਦੋਂ
ਹਾਂ, ਤੇ ਉਹ ਨਾਲ ਲਿਆਉਣੀ ਨਾ।
ਮੁੜ ਕੇ ਨਹੀਂ ਪਾਈ।
ਚਲੋ ਮੈਂ ਤਿਆਰੀ ਕਰਾਂ ਹੁਣ।
ਕਰ ਲਓ ਕਰ ਲਓ। ਲਓ ਜੀ, ਅੰਕਲ ਹੋਣ ਡਿਆ ਤਿਆਰ ਹੁਣ। ਬੱਲੇ ਬੱਲੇ, ਵਾਕਿਆ Gursahib Singh ji, ਪੈਂਟ ਸ਼ਰਟ ਬਹੁਤ ਸੋਹਣੀ ਲੱਗੀ ਤੁਹਾਨੂੰ। ਹੂੰ,
ਆ ਨਾ ਲਿਆ ਕਰੀ।
ਇੱਧਰ ਵੇਖੋ ਹਾਂ ਪਹਿਲਾਂ, ਕਿੰਨਾ ਕਾਲਾ ਰੰਗ ਲੱਗਣ ਡਿਆ।
ਗਰਮੀ ਬਹੁਤ ਲੱਗਣ ਡਈ ਆ।
ਗੁਰਸਾਹਿਬ, ਇਹਦੇ ਵਿੱਚ ਪਤਾ ਕਿਹਦੇ ਵਰਗੇ ਲੱਗਣ ਡਿਆ ਤੁਸੀਂ?
ਹੂੰ
ਉਹ ਕਾਲੇ ਟਰੈਕਟਰ ਵਾਲਾ ਨਹੀਂ ਆ, ਕਾਲਾ ਯੂਪੀ ਵਾਲਿਆਂ ਦਾ, ਉਹਦੇ ਵਰਗੇ ਲੱਗਣ ਡਏ ਨਿਰੇ ਹੀ।
ਹੂੰ ਹੂੰ।
ਹੂੰ, ਆ ਗਈ ਪੂਰੀ ਮੇਚ ਪੈਂਟ?
ਕੀ ਪਿੱਠ ਕਿੱਥੇ ਵਿੱਚ ਆਈ ਆ?
ਹਾਂ,
ਦਸਤਾਰ ਬੱਧੀ ਨਾਲ ਗੁਰਵਰ ਦੀ।
ਅੱਛਾ ਅੱਛਾ, ਦਸ ਉਹ ਬੱਧੀ ਆ ਦਸਤਾਰ ਨਹੀਂ, ਉਹ ਵੱਖਰਾ ਕੱਪੜਾ ਜਿਹਾ ਪਿਆ ਸੀ ਇੱਥੇ ਕਿ ਜੇ ਉਹ ਹੋਣਾ ਵਾ।
ਹਾਂ। ਆਹ ਪਿਆ ਸੀ ਕੋਹ ਇੱਥੇ।
ਦਸਤਾਰ ਨਹੀਂ, ਦਸਤਾਰ ਤੇ ਚੌਰਸ ਹੁੰਦੀ, ਉਹ ਤੇ ਪੱਟੀ ਜੀ ਲੰਮੀ ਜੀ ਕੱਪੜਾ ਪਿਆ ਸੀ ਇੱਥੇ ਕਾਲਾ ਜਿਹਾ, ਉਹ ਬੰਨ ਲਿਆ ਵਾ।
ਗਾੜੀ ਪੂਰੀ ਵਾਹੀਦੀ ਨਹੀਂ ਨਾ ਆਉਂਦੀ ਜੀ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਟਾਈਮ ਪਾਸ ਹੋ ਗਿਆ ਕਿ।
ਹੂੰ।
ਚੱਲ ਕੋਈ ਨਹੀਂ, ਹੁਣ ਤੁਹਾਨੂੰ ਵੀ ਫੀਲਿੰਗ ਆਉਣ ਡਈ ਆ ਨਾ ਆਪਣੇ ਵਿਆਹ ਦੀ ਆਉਂਦੀ ਹੋਊਗੀ ਵੀ ਇਦਾਂ ਮੈਂ ਵੀ ਪੈਂਟ ਸ਼ਰਟ ਪਾ ਕੇ ਪੱਗ ਬੰਨ੍ਹ ਕੇ ਸਹੁਰੇ ਜਾਂਦਾ ਹੁੰਦਾ ਸੀ।
ਕਾਹਦੀ? ਆਹੋ ਤੇ ਛੇਤੀ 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 ਛੇਤੀ।
ਹੈਂ, ਪਰ ਮੂੰਹ ਨਾ ਦਿਖਣ ਡਿਆ ਤੁਹਾਡਾ ਯਾਰ, ਛੇਤੀ ਜ਼ਿਆਦੀ ਆ ਨਾ ਪਰ।
ਗਰਮੀ ਲੱਗਣ ਡਈ ਹੈ ਨਾ ਪਰ।
ਨਾ ਵਿਆਹ ਹੋਇਆ ਹੁੰਦਾ ਤੇ ਬੱਚੇ ਪਾ ਲੈਂਦੇ ਆ।
ਕੀ ਵੇਖਣ ਡਈ ਹੁਣ ਤੂੰ?
ਮੇਰੇ ਕੋਲ ਹੁਣ ਬਾਹਰ ਦਾ ਕਰਾਂਗੇ, ਆਪਾਂ ਘਰ ਦਾ ਕਰਾਂ।
ਮੈਂ ਇਹ ਵੇਖਣ ਡਈ ਆ ਕਿ ਆਂਟੀ ਨੇ ਵੀ ਚੂੜਾ ਪਾਤਾ ਵਾ ਤੇ ਉਧਰ
ਨਹੀਂ, ਉਹ ਮੇਰਾ ਉਹਦੀ ਮੈਂ
ਬਾਹਰ ਦਾ ਕਰਾਂਗੇ, ਘਰ ਦਾ ਕਰਾਂ?
ਜਸਵੰਤ ਆਂਟੀ ਨੇ ਵੀ ਚੂੜਾ ਪਾ ਲਿਆ ਵਾ।
ਮੁੰਡਾ ਸਾਵਾਂਗੇ।
ਕਹਿੰਦੇ ਸਾਡਾ ਵਿਆਹ ਹੋਣਾ, ਕਹਿੰਦੇ ਸਾਡੇ ਵਿਆਹ ਹੋਏ ਨਵੇਂ ਨਵੇਂ।
ਤੇ ਤੇਰਾ ਵੀ ਜੀ ਕਰਨ ਡਿਆ ਵੇਖ ਕੇ ਪਾਉਣ ਨੂੰ ਚੂੜਾ।
ਨਹੀਂ, ਮੈਂ ਤੇ ਪਾਉਂਦੀ ਰਹਿੰਦੀ ਹਾਂ, ਤੁਹਾਡੇ ਸਾਹਮਣੇ ਹੀ ਆ।
ਹੂੰ।
ਕਦੀ ਚੂੜਾ ਪਾ ਲਓ ਤੇ ਕਦੀ ਲਾ ਲਓ। ਆ ਹੁਣ ਲਾਇਆ ਵਾ, ਉਹ ਵੀ ਮੇਰੇ ਰਾਮੂ ਗੁੱਸੇ ਹੁੰਦੇ ਮੈਨੂੰ ਕਿ ਚੱਲ ਹੁਣ ਲਾ ਦੇ ਚੂੜਾ, कि बड़ी मालकिन बोलती है कि चूड़ा नहीं पाना, अब तुम यहाँ
ਅੱਛਾ।
ਕੁੜੀ ਹੋਈ ਹੋਊ ਨਾ,
रहती हो,
ਹੈ।
ਅੱਛਾ।
यहाँ पे चूड़ा नहीं पाना, तुम्हें शादी बन कर
ਕੁੜੀ ਤੇ ਹੋਈ ਪਿੱਛੇ ਹੋਊ।
ਨਹੀਂ, ਕੁੜੀ ਇੱਥੇ ਆ ਕੇ ਹੋਊਗੀ ਨਾ,
रहना होगा।
ਏਦਾਂ ਕਹਿੰਦਾ ਵਾ?
हाँ, तुम बोलती हो ऐसे।
ਮਾਮੇ ਤੇ ਮਾਮੀ ਦੋਵਾਂ ਦੀ ਕੁੜੀ ਹੋਊਗੀ ਨਾ ਉਹ।
ਆਹੋ, ਪਰ ਤੈਨੂੰ ਰਾਮੂ ਨੇ ਏਦਾਂ ਕਿਹਾ ਫਿਰ?
हाँ, रामू बोलता है अब नहीं पाना चूड़ा, इसलिए चूड़ा उतार दिया।
ਹੂੰ।
जे हम उधर का जे क्लब की उन्होंने नक्श पाए हैं,
ਰਬੜ ਬੈਂਡ ਕੇ ਕੀ ਆਇਆ?
ਨਜ਼ਰ ਵੱਟੂ।
ਨਜ਼ਰ ਵੱਟੂ ਕਹਿੰਦੇ ਇਹਨੂੰ?
ਨਹੀਂ ਨਹੀਂ,
ਨਜ਼ਰ ਵੱਟੂ ਪਾਏ हैं।
ਹੂੰ।
ਉਹ ਜਿਹੜਾ ਵਿੱਚ ਵਾ ਨਾ ਉਹਦੇ ਨੀਲੇ ਰੰਗ ਦਾ, ਉਹ ਨਜ਼ਰ ਬੱਟੂ ਹੁੰਦਾ ਵਾ।
ਆ ਨਜ਼ਰ ਵੱਟੂ ਪਾਇਆ ਆਪਾਂ, ਸਾਨੂੰ ਨਜ਼ਰ ਨਾ ਲੱਗੇ ਕਿਉਂਕਿ ਸੋਹਣੇ ਬੜੇ ਆ।
ਹਾਂ, ਨਹੀਂ ਸੋਹਣੇ ਤੇ ਫਿਰ ਹੈਗੇ ਹੀ ਆ, ਇਹਦੇ ਵਿੱਚ ਕਿਹੜੀ ਗੱਲ ਆ।
ਨਹੀਂ, ਅਸੀਂ ਕਿਤੇ ਸੋਹਣੇ।
ਨਹੀਂ ਨਹੀਂ, ਸਾਡੀਆਂ ਅੱਖਾਂ ਥਾਣੀ ਵੇ ਸਾਨੂੰ ਬਹੁਤ ਪਿਆਰੇ ਲੱਗਦੇ
ਇੱਥੇ ਬੈਠੇ ਨਹੀਂ ਗਏ, ਇਹ ਸੂਟ ਤੇ ਕੋਈ ਕਮੀ ਹੁੰਦੀ ਹੈ ਨਾ।
ਹਾਂ
ਆ।
ਏਸੀ ਥੱਲੇ ਬਾਹਰ
ਤੇ ਬਾਕੀ ਤੁਹਾਨੂੰ
ਹਾਂ,
ਜਾਣਾ ਪੈਂਦਾ।
ਪਤਾ ਹੀ ਹੈ, ਅੱਜ ਆਂਟੀ ਅੰਕਲ ਦਾ ਵਿਆਹ ਵਾ, ਅਸੀਂ ਤੇ
ਬਾਹਰ ਗਿਆ।
ਯਾਰ ਦੁੱਧ ਲੈ ਆਉਣਾ ਸੀ ਕਹਿੰਦੇ।
ਇੰਜੋਏ ਕਰਨ ਹੀ ਡਏ ਤੇ ਖਾਣ ਡੇ ਸਮੋਸੇ, ਰਸਗੁੱਲੇ, ਟਿੱਕੀਆਂ, ਨਿਊਡਲ ਨੜ ਖਾਣ ਡਏ ਆ। ਬਾਕੀ ਤੁਸੀਂ ਵੀ ਇੰਜੋਏ ਕਰਿਓ।
ਨਹੀਂ, ਵਿਆਹ ਨਹੀਂਗਾ, ਵਿਆਹ ਹੋ ਗਿਆ ਵਾ।
ਵਿਆਹ ਹੋ ਗਿਆ ਵਾ।
ਵਿਆਹ ਹੋ ਗਿਆ ਵਾ, ਪਰ ਆਂਟੀ ਹੋਣਾਂ ਦੀ ਯਾਦ ਜਿਹੜੀ ਆ, ਪੁਰਾਣੀ ਯਾਦ ਜਿਹੜੀ ਅੱਜ ਤਾਜ਼ਾ ਹੋਈ ਆ।
ਵਾਂਢੇ ਚੱਲੇ ਅੱਜ ਆਪਾਂ। ਤਾਜ਼ਾ ਹੋਣ ਡਈ, ਤਾਜ਼ਾ ਹੋਣ ਡਈ।
ਤੇ ਤੁਹਾਨੂੰ ਪਤਾ ਜਦੋਂ ਪੁਰਾਣੀ ਕੋਈ ਚੀਜ਼ ਅੱਖਾਂ ਮੂਹਰੇ ਆਉਂਦੀ ਤੇ ਕਿੰਨੀ ਖੁਸ਼ੀ ਹੁੰਦੀ ਆ।
ਮੈਂ ਮੈਂ ਕਾਹਤੋਂ ਤੁਰੀ ਫਿਰਨ ਆ ਹਨਾ।
ਹਾਂ, ਬਹੁਤ ਖੁਸ਼ੀ ਹੁੰਦੀ ਹੈ।
ਮਤਲਬ ਵੀ ਪਿਛਲਾ ਰਿਕਾਰਡ ਯਾਦ ਆ ਜਾਂਦਾ ਵੀ ਅਸੀਂ ਇੱਦਾਂ ਦਾ ਕਰਦੇ ਰਹੇ,
ਚੁੱਕ ਲਾ, ਨਹੀਂ ਤੇ ਸਕਰੀਨ ਦੋ ਫਾੜ।
ਹੂੰ।
ਅਸੀਂ ਇੱਦਾਂ ਦਾ ਕਰਦੇ ਰਹੇ ਆ। ਤੇ ਸਾਡਾ ਜਦੋਂ ਵਿਆਹ ਹੋਇਆ, ਮੈਂ ਇੰਨੀ ਸੋਹਣੀ,
ਆਹੋ, ਮੈਨੂੰ ਮਨਪ੍ਰੀਤ ਨੇ ਇੰਨੇ ਚੂੜੇ ਪਾਏ, ਮੈਨੂੰ ਆਪ ਹੁੰਦਾ ਮੈਂ ਨਹੀਂ ਹਾਏ ਮੈਂ ਚੂੜਾ ਕਦੋਂ ਪਾਉਂਗੀ, ਚੱਲ ਅੱਜ ਮੌਕਾ ਮਿਲ ਹੀ ਗਿਆ ਹਨਾ।
ਆ ਰਲ ਗਏ ਨਾਲ, ਰਲ ਗਏ ਨਾਲ ਸੂਟ ਦੇ।
ਮੈਂ ਬੜੀ ਸੋਹਣੀ ਲੱਗਦੀ ਹਾਂ।
ਹੈਂ, ਸਰਾਣਾ, ਆਹੋ, ਸਰਾਣੇ ਦੀ ਪੂਰੀ ਮੈਚਿੰਗ ਹੋ ਗਈ ਆ।
ਮੈਂ ਬਣਾ ਵਲੌਗ ਬਣਾਉਣਾ?
ਬਣਾਈ ਜਾ ਵਲੋਗ ਚ ਵਲੋਗ ਵੱਜੀ ਜਾਣ ਤੁਹਾਡੇ।
ਆਹੋ।
ਚਲ ਮੈਂ ਵੀ ਬਣਾਉਣੀ
ਵਧੀਆ ਲੱਗਣ ਡਿਆ ਸਾਰਾ ਕੁਛ।
ਆਹੋ।
ਬਣਾ। ਚਲੋ,
ਲੰਡਾ ਵੇ ਆ ਹੁਣ ਬਣੀ ਉਹ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆ
ਰੁਕ ਜਾ, ਚੱਲ ਹੁਣ ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਜਿੱਦਾਂ ਨਾ ਉਹ ਕੋਈ ਹੁੰਦੀ ਨਾ ਗੱਲਬਾਤ ਤੇ ਕਿੰਨੇ ਆਉਂਦੇ ਕੈਮਰਿਆਂ ਵਾਲੇ, ਕੋਈ ਤੂੰ ਮੇਰੇ ਗਾੜੀ ਮੈਂ ਤੇਰੇ ਗਾੜੀ, ਹੈ ਨਾ।
ਤੇ ਜਿਹੜਾ ਅੱਜ ਦਾ ਸਾਡਾ ਵਲੌਗ ਹੈ ਨਾ, ਉਹ ਆਂਟੀ ਅੰਕਲ ਦੇ ਤੇ ਜਸਵੰਤ ਆਂਟੀ ਦੇ ਵਿਆਹ ਤੇ।
ਬਾਅਦ ਚ ਬੋਲਦੀ।
ਪੱਤਰਕਾਰਾਂ ਵਾਂਗੂ ਬਣਦਾ।
ਮੈਂ ਕੋਈ ਇੱਧਰ ਕੈਮਰਾ
ਮਨਪ੍ਰੀਤ, ਕਿੰਨੇ
ਹਾਂ,
ਕਰੂਗਾ, ਕੋਈ ਇੱਧਰ।
ਪੱਤਰਕਾਰ ਆ ਗਏ ਇਧਰ, ਕੈਮਰਿਆਂ ਵਾਲਿਆਂ ਦਾ ਨੀ ਪਤਾ ਲੱਗਣ ਡਿਆ।
ਪੱਤਰਕਾਰ ਕੈਮਰੇ 'ਚ ਕੈਮਰਾ ਵੱਜਿਆ।
ਸਾਰੇ ਰਿਕਾਰਡਿੰਗ।
ਅੰਕਲ ਐਨ ਉਹ ਕਰੇ
ਨੀ ਬਿੱਲੋ ਤੇਰਾ ਚੂੜਾ ਵੇਖ ਕੇ।
ਦਾੜੀ ਥੱਲੇ ਵਾਲ ਵਿੱਚ ਦੇਖਣੇ ਆ।
ਹੈ ਮਾਮੀ ਜੀ,
ਕੋਈ ਨਹੀਂ, ਵਿਖਾ ਦਿੰਦੇ।
ਆਂਟੀ ਅੰਕਲ।
ਹੂੰ।
ਕੈਮਰੇ 'ਚ ਕੈਮਰਾ ਵੱਜਿਆ ਨੀ ਬਿੱਲੋ ਤੇਰਾ ਚੂੜਾ ਵੇਖ ਕੇ।
ਚੂੜਾ ਵੇਖ ਕੇ ਆਹਾ।
ਹਾਏ ਹਾਏ।
ਨੀ ਬਿੱਲੋ ਤੇਰਾ ਪ੍ਰਾਹੁਣਾ ਵੇਖ ਕੇ।
ਆਖਿਆ ਪ੍ਰਾਹੁਣਾ ਤੇ ਪ੍ਰਾਹੁਣਾ ਹੀ ਆ ਤੇ।
ਚੱਲ ਫਿਰ ਚਲੀਏ
ਉਹ ਹੇਠੋਂ ਇੱਥੋਂ ਵੀ ਕਰੋ ਵਾਲ ਦਾ ਨਾ। ਕਿੱਥੇ?
ਤੇਰੇ ਪੇਕੇ ਪਿੰਡ, ਤੈਨੂੰ ਤੂੰ ਕੱਲ ਦੀ ਆਈ ਵਿਆਹੀ ਮਿਲਾ ਲਿਆਵਾਂ
ਅੱਛਾ, ਫੇਰਾ ਫੇਰਾ ਪਾਉਣ ਜਾਣਾ ਵਾ?
ਆ, ਫੇਰ ਆਪਾਂ ਆਈਏ। ਪਰੌਣੇ ਦਾ ਘਰੋਂ ਮੂੰਹ ਬੰਨ ਕੇ ਲੈ ਚੱਲੀ ਆ ਵੀ ਇਹ ਖਾਵੇ ਨਾ ਕੋ ਉੱਥੇ।
ਨਹੀਂ ਨਹੀਂ,
ਇਹਨੂੰ ਕੱਲ ਦਾ ਬੜਾ ਰਜਾਤਾ ਸਹੁਰਿਆਂ ਨੇ।
ਆਪਾਂ ਏਦਾਂ ਕਰਾਂਗੇ ਨਾ, ਜਿੱਥੇ ਕਿ ਤੇਰਾ ਮੂੰਹ ਆ ਨਾ, ਉੱਥੋਂ ਕਿ ਜੇ ਕੱਟ ਲਾ ਦਾਂਗੇ।
ਫੇਰ ਉਹਨਾਂ ਨੂੰ ਨਾ ਪਤਾ ਲੱਗੇ ਵੀ ਧੋਖਾ ਹੋਇਆ ਸਾਡੀ ਕੁੜੀ ਦੇ ਨਾਲ ਕਿ ਬੁੱਢਾ ਪ੍ਰਾਹੁਣਾ ਵਿਆਹੁਣ ਆਇਆ ਹਨਾ।
ਆਹ ਇਹ ਗੱਲ ਹੈਗੀ ਆ।
ਆਹੋ, ਇਹ ਕਰਕੇ ਨਾ ਖੋਲਿਓ।
ਮੈਂ ਮੈਂ ਠਾਠੀ ਨਹੀਂ ਉਹ ਉੱਥੋਂ ਖੋਲਣੀ।
ਨਹੀਂ, ਆਂਟੀ ਤਾਂ ਕਹਿੰਦੀ ਅੰਕਲ ਜੀ ਦਾੜੀ ਕਾਲੀ ਕਰ ਲੋ।
ਉਹਨਾਂ ਨੇ ਕਹਿਣਾ ਕਿ ਕਿ ਚਿਰਾਂ ਦਾ ਇਹਨੇ ਪ੍ਰਾਹੁਣੇ ਨੇ ਰੰਗ ਲਾਇਆ ਸੀ। ਇਹ ਵੇਖ ਲੈ ਕੁੜੀ ਨੂੰ ਮਿਲਾਉਣ ਲਿਆ ਤੇ ਦਾੜੀ ਅੱਜ ਵੇਖੀ ਨਹੀਂ ਇਹਦੇ ਵੀ ਚਿੱਟੀ ਹੋ ਗਈ ਇਹਦੀ।
ਹਾਂ, ਹੇਠੋਂ ਵਾਲ ਵਿੱਚ ਬਾਹਰ ਕਰਨ ਹੋਏ ਸੂਤਰ ਕਰਨ ਵਾਲੇ।
ਉਹ ਕਰ ਲਾਂਗੇ।
ਆਂਟੀ ਦੀ ਬਣਾਉਣੀ
ਚੱਲ ਕੋਈ ਨਹੀਂ, ਬਹੁਤ ਸੋਹਣੇ ਲੱਗਣ ਡਏ ਆ ਤੁਸੀਂ।
ਚਲੋ
ਆਂਟੀ ਦੀ।
ਚਲੋ।
ਰੱਬ ਤੁਹਾਨੂੰ ਕੀ ਆਂਦੇ ਹੁੰਦੇ ਆ,
ਹਾਂਜੀ ਆਂਟੀ ਜੀ, ਬੋਲੋ ਕੁਝ, ਤੁਹਾਡਾ ਵੀ ਨਵਾਂ ਨਵਾਂ ਵਿਆਹ ਹੈ।
ਗੁਰਵਰ, ਇੱਧਰ ਆਓ, ਇੱਧਰ ਆਓ, ਤੁਹਾਡਾ ਨਾ ਸੀਨ ਆ, ਮੈਂ ਤੁਹਾਨੂੰ ਦੱਸਾਂ, ਆਜੋ।
ਤੁਹਾਡਾ ਵੀ ਨਵਾਂ ਨਵਾਂ ਵਿਆਹ ਹੈ।
ਨਵਾਂ ਨਵਾਂ ਹੀ ਆ ਕਿ ਅਜੇ ਕਿੰਨਾ ਕੁ ਤੀਹ ਪੈਂਤੀ ਸਾਲ ਕਿੰਨੇ ਕੁ ਹੁੰਦੇ ਆ?
ਚਲੋ ਬੋਲੋ।
ਨਵਾਂ ਨਵਾਂ ਹੀ ਅਜੇ।
ਤੇ ਤੇਰਾ ਨਾਂ ਨਾ
ਨਵਾਂ ਨਵਾਂ ਹੀ ਆ ਗਏ।
ਨਵਾਂ ਨਵਾਂ ਹੀ ਆ।
ਮਨਜੋਤ ਸਿੰਘ ਵਾ
ਤੀਹ ਛੱਡ ਦੋ ਤੇ ਪੰਜ ਫੜ ਲਓ ਤੇ ਪੰਜ ਸਾਲ ਹੀ ਹੋਏ ਆਗੇ।
ਹੈ,
ਆਹ।
ਫਿਰ ਤੇ ਸਾਡੇ ਨਾਲ ਹੀ ਆ।
ਤੇਰਾ ਤੇਰਾ ਨਾਮ ਮਨਜੋਤ ਸਿੰਘ।
ਹਾਂ।